ਲਓ ਜੀ, ਮੈਂ ਤੁਹਾਡਾ ਮਿੱਤਰ ਜੱਬਾਰ ਚੌਧਰੀ, ਤੁਸੀਂ ਵੇਖਦੇ ਪਏ ਹੋ ਫੈਕਟਸ ਵਿਦ ਜੇਸੀ। ਤੁਹਾਨੂੰ ਬੇਨਤੀ ਹੁੰਦੀ ਚੈਨਲ ਨੂੰ ਸਬਸਕ੍ਰਾਈਬ ਕਰਨ ਦੀ, ਤੇ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੰਦੇ ਹੋ, ਸਤਿਕਾਰ ਦਿੰਦੇ ਹੋ। ਬਹੁਤ ਬਹੁਤ ਧੰਨਵਾਦ ਤੁਹਾਡਾ, ਸਾਰੇ ਸਿੰਘਾਂ ਦਾ, ਸਾਰੇ ਪੰਜਾਬੀਆਂ ਦਾ, ਕਿ ਤੁਸੀਂ ਸਾਡੀਆਂ ਗੱਲਾਂ ਦੇ ਉੱਤੇ ਜਿਹੜਾ ਆਪਣਾ ਉਹ ਉਹਨੂੰ ਪਸੰਦ ਕਰਦੇ ਹੋ, ਤੇ ਤੁਹਾਨੂੰ ਬੇਨਤੀ ਹੈਗੀ। ਅੱਛਾ ਜੀ, ਅੱਜ ਗੱਲ ਕਰਾਂਗੇ ਸਰਦਾਰ Gurpatwant Singh Pannun ਹੋਰਾਂ ਨੇ ਇੱਕ ਇੰਟਰਵਿਊ ਕੀ ਦੇ ਦਿੱਤਾ, ਇੱਕ ਇੰਟਰਵਿਊ ਕੀ ਦੇ ਦਿੱਤਾ Canada ਦੇ ਟੀਵੀ ਨੂੰ ਕਿ ਜਨਾਬ ਇੱਥੇ ਅੱਗਾਂ ਲੱਗੀਆਂ ਹੋਈਆਂ। ਕੀ ਅੱਗਾਂ ਲੱਗੀਆਂ ਹੋਈਆਂ ਜਨਾਬ, ਇੱਥੇ ਲੋਕੀ ਜਿਹੜੇ ਨੇ ਉਹ ਕੋਲਿਆਂ ਕੋਲੇ ਕੋਲੀ ਹੋ ਗਏ ਨੇ ਹਿੰਦੁਸਤਾਨ ਦੇ ਉੱਤੇ ਜਨਾਬ। ਠੀਕ ਹੈ ਜੀ, ਹਿੰਦੁਸਤਾਨ ਦੀ ਜਿਹੜੀ ਆਪਣਾ ਕੀ ਕਹਿੰਦੇ ਨੇ ਉਹਨੇ ਜਿਹੜੀਆਂ ਉੱਥੇ ਦੀ ਜਿਹੜੀਆਂ ਹਿੰਦੁਸਤਾਨੀ ਜਿਹੜੀਆਂ ਸਰਕਾਰਾਂ ਨੇ ਉਹ ਹੋ ਗਈਆਂ, ਜਾਂ ਆਪਣਾ Canada ਦੇ ਵਿੱਚ ਜਿਹੜੇ ਕੁਛ ਜਿਹੜੇ ਕੋਈ ਹਿੰਦੂਆਂ ਦੇ ਜਿਹੜੇ ਬੜੇ ਜਿਹੜੀ ਕੀ ਕਹਿੰਦੇ ਨੇ ਉਹਨਾਂ ਨੂੰ, ਜਿਹੜੇ ਕਿ ਬਗੈਰ ਪੈਸਿਆਂ ਤੋਂ ਵੋਲੰਟਰੀਲੀ ਜਿਹੜੇ ਉਹਨਾਂ ਦੀ ਲੌਬਿੰਗ ਲੌਬੀ ਫਰਮਸ ਨੇ, ਸਹਾਫੀਆਂ ਦੇ ਰੂਪ ਵਿੱਚ, ਲੋਕਾਂ ਦੇ ਰੂਪ ਵਿੱਚ, ਸਾਰੇ ਹੀ ਜਨਾਬ ਇੰਜ ਜਨਾਬ ਤੜਫਲ ਲੱਗਿਆ ਹੋਇਆ ਕਿ ਸਰਦਾਰ Gurpatwant Singh Pannun ਹੋਰਾਂ ਨੇ ਇੰਟਰਵਿਊ ਦਿੱਤਾ ਤੇ ਜਨਾਬ Canada ਦੇ ਟੀਵੀ ਨੇ ਕਿਉਂ ਉਹਨਾਂ ਨੂੰ ਜਗ੍ਹਾ ਦਿੱਤੀ ਹੈ, ਕਿਉਂ ਜਗ੍ਹਾ ਦਿੱਤੀ? ਕਿਸੇ ਨੂੰ ਜਨਾਬ ਆਇਆ ਜੀ ਕਿ ਪਿੱਛੇ ਜਿਹੜਾ ਉਹਨਾਂ ਨੇ ਬੈਕਗ੍ਰਾਉਂਡ ਲਾਇਆ ਹੋਇਆ ਉੱਤੇ ਇਤਰਾਜ਼ ਹੈ, ਕਿਸੇ ਨੂੰ ਜਨਾਬ ਇੱਥੇ ਰੈਫਰੈਂਡਮ ਤੇ ਇਤਰਾਜ਼ ਹੈ, ਕਿਸੇ ਨੂੰ ਜਨਾਬ ਇੱਥੇ Gurpatwant Singh Pannun ਤੇ ਇਤਰਾਜ਼ ਹੈ। ਹੱਦ ਹੋ ਗਈ ਏ। ਅੱਜ ਤੁਹਾਡੀਆਂ ਅੱਜ ਜਿੰਨੇ ਸੜਨ ਵਾਲੇ ਲੋਕ ਨੇ ਸਾਰਿਆਂ ਨੂੰ ਤੁਹਾਡੇ ਸਾਹਮਣੇ ਜ਼ਰਾ ਖੋਲ ਖੋਲ ਕੇ ਰੱਖਾਂਗੇ। ਠੀਕ ਹੈ ਜੀ, ਵਾਰੀ ਵਾਰੀ ਸ਼ੁਰੂ ਕਰਨੇ ਆ, ਲੇਕਿਨ ਪਹਿਲੇ ਪਹਿਲੇ ਪੰਨੂ ਹੋਰਾਂ ਦਾ ਜਿਹੜਾ ਇੰਟਰਵਿਊ ਹੈ ਜਿਹਦੇ ਵਿੱਚ ਉਹਨਾਂ ਨੇ ਜਿਹਦੇ ਵਿੱਚ ਉਹਨਾਂ ਨੇ ਜਿਹੜਾ ਹੁਣ ਦੇਖੋ ਨਾ, ਇਹ ਲੋਕ ਜਿਹੜੇ ਨੇ ਸਬਸਟੈਂਸ ਤੇ ਗੱਲ ਨਹੀਂ ਕਰ ਰਹੇ, ਇੰਟਰਵਿਊ ਦੇ ਕੰਟੈਂਟ ਤੇ ਗੱਲ ਨਹੀਂ ਕਰਨਗੇ, ਜ਼ਾਹਰੀ ਤੌਰ ਦੇ ਉੱਤੇ ਗੱਲ ਕਰਨਗੇ, ਪਿਛਲੀਆਂ ਤਸਵੀਰਾਂ ਤੇ ਗੱਲ ਕਰਨਗੇ, ਕਿਉਂ ਦਿੱਤੀ। ਅਸਲ ਅਸਲ ਇਸ਼ੂ ਜਿਹੜਾ ਡਿਸਕਸ ਹੋਣਾ ਚਾਹੀਦਾ ਜਾਂ ਗੱਲ ਹੋਣੀ ਚਾਹੀਦੀ ਉਹ ਕੰਟੈਂਟ ਹੈਗਾ, ਠੀਕ ਚੈਨਲ ਦਾ ਕੰਟੈਂਟ ਹੈਗਾ ਉਹਨਾਂ ਦੇ ਇੰਟਰਵਿਊ ਦਾ। ਇਹ ਜ਼ਰਾ ਸੁਣੋ ਪਹਿਲੇ ਕੀ ਉਹਨਾਂ ਨੇ ਕਿਹਾ।
Um, it's very unfortunate that I'm saying it on the national T V, um, that uh, Prime Minister Carney is acting more, more like a bank teller, um, bank teller who just wants to count the currency at the cost of the surrendering Canada's sovereignty, surrendering the safety and security of Canadians. So he wants to cover this up under a trade deal and then trying to act and tell the Canadians that I am doing a, a favor to Canada by boosting the trade relationship with India.
If he's so smart and if he's so skillful, why wouldn't he have a trade deal with the, uh, the world's largest democracy where they have eight hundred billion dollars of trade with President Trump? So what skills uh, does he need to have a trade agreement with U S? But he is willing to have a trade agreement with a regime which is becoming an authoritarian, where the assassination plots are run through the Indian diplomats, run through the orders of a prime minister, and the all those that come underneath him, like the N S A Ajit Doval, the foreign minister Jaishankar, including their diplomats. They are raw agents. The one we have right now, Dinesh Patnaik, we had a long history with him in um, uh, U K. He was a deputy consulate general in twenty sixteen to twenty eighteen when we were running a Khalistan referendum campaign over there, and we called it London Declaration. He went, he became as an undercover raw agent, contacted each and every Sikh organization, Gurdwaras, to counter Khalistan referendum movement.
ਸੁਣਿਆ? ਉਹ ਕਹਿੰਦੇ ਨੇ ਕਿ ਭਾਈ ਜਿਹੜਾ Canada ਦੀ ਤੇ ਇੰਡੀਆ ਦੀ ਟ੍ਰੇਡ ਡੀਲ ਇਸ ਟਾਈਮ ਬਣਦੀ ਨਹੀਂ ਔਰ ਇਹ ਬਲੱਡ ਮਨੀ ਦੇ ਤੌਰ ਦੇ ਉੱਤੇ ਹੀ ਹੋ ਸਕਦਾ ਕਿ ਤੁਹਾਡੇ ਇੱਕ ਸ਼ਹਿਰੀ ਨੂੰ ਮਾਰਿਆ ਹੋਇਆ, ਤੁਹਾਡੇ ਇੱਕ ਸ਼ਹਿਰੀ ਨੂੰ ਸ਼ਹੀਦ ਕੀਤਾ ਹੋਇਆ, ਹਰਦੀਪ ਸਿੰਘ ਨਿੱਜਰ ਨੂੰ। ਉਸ ਤੋਂ ਬਾਅਦ ਬਾਕੀ ਜੇ ਕੱਲ ਜਿਹੜਾ ਬੰਦਾ ਇੱਕ ਆਪਣਾ ਬਿਜ਼ਨਸਮੈਨ ਜਿਹੜਾ ਉਹਨੂੰ ਗੋਲੀਆਂ ਮਾਰੀਆਂ ਹੋਈਆਂ। ਤੁਸੀਂ ਇਹ ਸਾਰਾ ਕੁਝ ਹੁੰਦਿਆਂ ਕਰਦਿਆਂ ਕਿਵੇਂ ਜਾ ਕੇ ਆਪਣੇ ਕਾਤਲਾਂ ਦੇ ਨਾਲ ਬੈਠ ਸਕਦੇ ਹੋ, ਸੁਲ੍ਹਾ ਕਰ ਸਕਦੇ ਹੋ, ਸਮਝੌਤਾ ਕਰ ਸਕਦੇ ਹੋ ਬਗੈਰ ਬਗੈਰ ਅਕਾਊਂਟੇਬਿਲਿਟੀ? ਪੰਨੂ ਹੋਰਾਂ ਦਾ ਬੇਸਿਕ ਜਿਹੜਾ ਜਿਹੜਾ ਜਿਹੜੀ ਬੇਸਿਕ ਗੱਲਬਾਤ ਹੈ, ਉਹ ਤੇ ਇਹੀ ਹੈ ਕਿ ਭਾਈ ਤੁਸੀਂ ਅਕਾਊਂਟੇਬਿਲਿਟੀ ਪਹਿਲੇ ਕਰੋ, ਉਸ ਤੋਂ ਬਾਅਦ ਤੁਸੀਂ ਜਿਹੜਾ ਆਪਣਾ ਭਾਵੇਂ ਜਿੰਨੀ ਮਰਜ਼ੀ ਵਪਾਰ ਕਰੋ, ਕੌਣ ਰੋਕਦਾ? ਮੁਲਕ ਮੁਲਕਾਂ ਨਾਲ ਵਪਾਰ ਕਰਦੇ ਕਰਦੇ ਕਰਨਾ ਕਰਨਾ ਚਾਹੀਦਾ। ਐਕਸਪੋਰਟ ਇੰਪੋਰਟ ਹੁੰਦੀ ਹੈ ਤੇ ਜਨਾਬ ਇਕਨੋਮੀ ਬੜਾ ਵੱਧਦੀ ਹੈ ਅੱਗੇ। ਇਕਨੋਮੀ ਵਧੇਗੀ ਤੇ ਜਿਹੜੇ Canada ਦੇ ਲੋਕ ਨੇ ਉਹਨਾਂ ਨੂੰ ਵੀ ਫਾਇਦਾ ਹੋਏਗਾ, Canada ਦੇ ਵਿੱਚ ਵੀ ਖੁਸ਼ਹਾਲੀ ਆਏਗੀ। ਪਰ ਇਹ ਤੁਸੀਂ ਅਗਰ ਆਪਣੀ ਇਸ ਕੋਸਟ ਦੇ ਉੱਤੇ ਕਰੋਗੇ, ਤੁਹਾਡੇ rule of law the cost ਹੋਏ, ਤੁਹਾਨੂੰ ਆਪਣੇ ਜਿਹੜੀ ਨਾ ਆਪਣਾ ਕਾਨੂੰਨ ਦੀ ਕੀਮਤ ਅਦਾ ਕਰਨੀ ਪਵੇ, ਤੁਹਾਨੂੰ ਆਪਣੇ ਹਿਊਮਨ ਰਾਈਟਸ ਦੀ ਕੀਮਤ ਅਦਾ ਕਰਨੀ ਪਵੇ, ਤੁਹਾਨੂੰ ਆਪਣੀ ਵੈਲਿਊਜ਼ ਦੀ ਕੀਮਤ ਅਦਾ ਕਰਨੀ ਪਵੇ, ਤੁਹਾਨੂੰ ਆਪਣੀ ਡੈਮੋਕ੍ਰੇਸੀ ਦੀ ਕੀਮਤ ਅਦਾ ਕਰਨੀ ਪਵੇ, ਤੇ ਫਿਰ ਇਹ ਘਾਟੇ ਦਾ ਸੌਦਾ ਹੁੰਦਾ, ਸਿੱਧੀ ਜਿਹੜੀ ਗੱਲ ਹੈ। ਹੁਣ ਇਹ ਗੱਲ ਕਰ ਦਿੱਤੀ ਪੰਨੂ ਸਾਹਿਬ ਨੇ। ਇਹ ਜਿਹੜੇ ਹਿੰਦੂ ਸਾਰੇ ਇਸ ਟਾਈਮ ਉਛਲ ਫੁਦਕ ਰਹੇ ਨੇ, ਜਿਹੜੇ ਮੁਖਤਲਿਫ ਭੇਸ ਵਟਾ ਵਟਾ ਕੇ ਆਉਂਦੇ, ਮੈਂ ਤੁਹਾਨੂੰ ਦੱਸਣਾ, ਇੱਕ ਇੱਕ ਸਹਾਫੀ ਨੂੰ ਦੱਸਣਾ, ਮੈਂ ਸਹਾਫੀ ਦਾ ਪੂਰਾ ਕੱਚਾ ਚੱਠਾ ਤੁਹਾਡੇ ਖੋਲਾਂਗੇ। ਇਸ ਰੂਪਾ ਇਸ ਰੂਪਾ ਬੀਬੀ ਦਾ ਤੁਹਾਨੂੰ ਪੂਰੀ ਤਰ੍ਹਾਂ ਰੂਪ ਜਿਹੜੀ ਰੇਖਾ ਨਾ, ਉਹ ਤੁਹਾਨੂੰ ਸਾਹਮਣੇ ਮੈਂ ਰੱਖਾਂਗਾ। ਮੈਂ ਜ਼ਰਾ ਤੁਹਾਨੂੰ ਸਾਹਮਣੇ ਖੋਲ ਕੇ ਰੱਖਾਂਗਾ ਇਹਦੀ ਮੈਂ ਪੂਰੀ ਹਿਸਟਰੀ ਇਹਦੀ। ਇਹ ਜਿਹੜੀ ਆਈ ਨੱਠੀ ਭੱਜੀ ਫੜ ਕੇ ਟੀਵੀ ਤੇ ਤਨਕੀਦ ਕਰਨ ਨੂੰ, ਇਹ ਜਿਹੜੇ ਲੋਕੀ ਜਿਹੜੇ ਹੁਣ ਇੱਥੇ ਕਹਿ ਰਹੇ ਨੇ ਇਹ ਜਿਹੜੇ ਕਹਿ ਰਹੇ ਨੇ ਕਿ Canada ਦੇ ਟੀਵੀ ਨੇ ਕਿਉਂ ਜਗ੍ਹਾ ਦਿੱਤੀ ਪੰਨੂ ਨੂੰ, ਇਹ ਸਾਰੇ ਉਹ ਜਿਹੜੇ ਨੇ ਮੁਨਾਫਿਕ ਤਰੀਨ ਲੋਕ ਨੇ, ਜਿਹੜੇ ਲਿਬਰਲ ਲਿਬਰਲ ਲਿਬਾਦੇ ਲਿਬਰਲ ਲਿਬਾਸ ਪਾ ਕੇ ਦੂਸਰਿਆਂ ਵਾਸਤੇ ਦੂਸਰੇ ਦੂਸਰਿਆਂ ਵਾਸਤੇ, ਆਪਣੇ ਵਾਸਤੇ ਫ੍ਰੀ ਸਪੀਚ ਮੰਗਦੇ ਨੇ, ਹੂੰ ਰਾਈਟ ਟੂ ਸਪੀਕ ਮੰਗਦੇ ਨੇ, ਰਾਈਟ ਟੂ ਫਰੀਡਮ ਮੰਗਦੇ ਨੇ, ਹੈ। ਪਰ ਜਦੋਂ ਇਹੀ ਫਰੀਡਮ, ਇਹੀ ਰਾਈਟ ਸਪੀਚ ਦੂਸਰੇ ਵਾਸਤੇ ਆਂਦਾ, ਫਿਰ ਤਕਲੀਫ ਸ਼ੁਰੂ ਹੋ ਜਾਂਦੀ। ਆ ਜਾਓ, ਵਾਰੀ ਵਾਰੀ ਇੱਕ ਕਰਨੇ ਆ। ਪੰਨੂ ਹੁਣ ਮੈਂ ਮੇਰਾ ਪ੍ਰੋਗਰਾਮ ਸੀ ਪਹਿਲੇ ਕਿ ਮੈਂ ਪੰਨੂ ਉਹਨਾਂ ਦੇ ਜਿਹੜਾ ਕੰਟੈਂਟ ਸਾਰਾ ਉੱਤੇ ਡਿਸਕਸ ਕਰਾਂ, ਪਰ ਮੈਂ ਦੇਖਦਾ ਕਿ ਕੱਲ ਦੀ ਜਿਹੜੀ ਇਸ ਇਸ ਇੰਟਰਵਿਊ ਤੋਂ ਬਾਅਦ ਜਿਹੜੀ ਅੱਗ ਲੱਗੀ ਹੋਈ ਹੈ ਇਹ ਹਿੰਦੂਤਵਾ ਦੇ ਵਿੱਚ, ਆਰਐਸਐਸ ਦੇ ਵਿੱਚ, ਜਿਹੜੀ ਕਿ ਰਾਅ ਦੇ ਜਿਹੜੇ ਅੱਗੇ ਆਪਰੇਟਿਵ ਨੇ, ਜਿਹੜੇ ਰਾਅ ਦੇ ਏਜੰਟ ਨੇ ਅੱਗੇ, ਚਾਹੇ ਉਹ ਮੁਖਤਲਿਫ ਸੰਸਥਾਵਾਂ ਹੋਣ, ਚਾਹੇ ਇੰਡੀਵਿਜੂਅਲਸ ਹੋਣ, ਸਾਰੇ ਜਿਹੜੇ ਕੱਲ ਦੇ ਨਾ ਕੋਲਿਆਂ ਤੇ ਕੋਲਿਆਂ ਤੇ ਲੇਟ ਰਹੇ ਨੇ, ਅੱਗਾਂ ਲੱਗੀਆਂ ਹੋਈਆਂ, ਭਾਂਬੜ ਮਚ ਰਹੇ ਨੇ। ਹਿੰਦੂ Canadian ਫਾਊਂਡੇਸ਼ਨ, ਮਤਲਬ ਦੇਖੋ ਹੈ, ਹਿੰਦੂ Canadian ਫਾਊਂਡੇਸ਼ਨ Canada 'ਚ ਬਹਿ ਕੇ Canada ਦਾ ਕੋਈ ਅਹਿਸਾਸ ਨਹੀਂ, ਇੰਡੀਆ ਦਾ ਅਹਿਸਾਸ ਹੈ। ਸਿੱਧੇ ਰੂਪ ਨਾਲ, ਸਮੁੱਚੇ ਰੂਪ ਨਾਲ ਸਾਬਤ ਹੋ ਗਿਆ ਕਿ ਜਿਹੜੀ Canadian ਜਿਹੜੀ ਹਿੰਦੂ Canadian ਫਾਊਂਡੇਸ਼ਨ ਹੈ, ਇਹ Canada ਦਾ ਨਹੀਂ, ਇਹ ਇੰਡੀਆ ਦੀ ਏਜੰਟ ਹੈ, ਇੰਡੀਆ ਦੀ ਲੌਬੀਇਸਟ ਹੈ। ਕੀ ਕਹਿੰਦੀ ਹੈ? Hindu Canadian Foundation demands accountability from C T V featuring Hindu phobic poster. ਹੈ ਪਿੱਛੇ ਜਿਹੜਾ ਪੰਨੂ ਸਾਹਿਬ ਦੇ ਪਿੱਛੇ ਜਿਹੜਾ ਲੱਗਿਆ ਹੋਇਆ ਨਾ, ਪਿੱਛੇ ਲਿਖਿਆ ਜਿਹਦੇ ਤੇ ਹੈ, ਨਾ ਹਿੰਦੀ ਨਾ ਹਿੰਦੁਸਤਾਨ, ਹੈ ਦਿੱਲੀ ਬਣੇਗਾ ਖਾਲਿਸਤਾਨ, ਉਹਦੀ ਗੱਲ ਕਰ ਰਹੇ। Hindu Canadian Foundation expresses deep condemnation of the latest C T V broadcast that provide a platform to an individual who appeared with a background poster explicitly standing no Hindi, no Hindutva and no Hindustan. These terms are not mere slogans. They represent direct attack on the Hindu community. ਵਾਹ ਜੀ ਵਾਹ! ਮਤਲਬ ਇਹ ਹੈ ਕਿ ਅਗਰ ਜਿਹੜਾ ਪੰਨੂ ਕਹਿ ਰਿਹਾ ਕਿ ਇਹ ਖਾਲਿਸਤਾਨ ਜਿਹੜਾ ਬਣਨਾ ਚਾਹੀਦਾ, ਇਹ ਹਿੰਦੀ ਹਿੰਦੂ ਹਿੰਦੂ ਕਮਿਊਨਿਟੀ ਦੇ ਉੱਤੇ ਅਟੈਕ ਹੋ ਗਿਆ। ਸੁਭਾਨ ਅੱਲਾਹ, ਵਾਹ ਬਈ ਵਾਹ, ਵਾਹ ਬਈ ਵਾਹ। ਹੂੰ ਹਿੰਦੀ ਹਿੰਦੀ ਲੈਂਗੁਏਜ ਗਲੋਬਲ, ਹਿੰਦੀ ਤੁਸੀਂ ਬੋਲੋ, ਲੈਂਗੁਏਜ ਹੈ ਗਲੋਬਲ ਤੇ। ਹਿੰਦੀ ਉਹ ਲੈਂਗੁਏਜ ਜਿਹੜੀ ਜਿਹੜੀ ਹਿੰਦੁਸਤਾਨ ਦੇ ਲੋਕੀ ਜਿਹੜੇ ਨੇ ਉਹ ਨਹੀਂ ਮੰਨਦੇ ਉਹਨੂੰ, ਉਹ ਅੰਗਰੇਜ਼ੀ 'ਚ ਗੱਲ ਕਰਦੇ ਨੇ, ਹੈ ਜਿਹਨੂੰ ਪੂਰਾ ਨਾਰਥ ਇੰਡੀਆ ਜਿਹੜਾ ਉਹ ਹਿੰਦੀ ਨਹੀਂ ਮੰਨਦਾ, ਹਿੰਦੀ ਨਹੀਂ ਬੋਲਦਾ। ਮਹਾਰਾਸ਼ਟਰ ਵਾਲੇ ਹਿੰਦੀ ਨਹੀਂ ਬੋਲਦੇ, ਹੈ ਯੂਪੀ ਬਿਹਾਰ ਵਾਲੇ ਹਿੰਦੀ ਨਹੀਂ ਬੋਲਦੇ, ਹੈ ਕੇਰਲਾ ਵਾਲੇ ਹਿੰਦੀ ਨਹੀਂ ਬੋਲਦੇ, ਚੇਨਈ ਵਾਲੇ ਹਿੰਦੀ ਨਹੀਂ ਬੋਲਦੇ, ਹੈਦਰਾਬਾਦ, ਹਰ ਕੋਈ ਸਟੇਟ ਆਪਣੀ ਆਪਣੀ ਜ਼ੁਬਾਨ ਬੋਲੀ ਜਾਂਦੀ ਹੈ ਉੱਥੇ। ਹੂੰ ਮਹਾਰਾਸ਼ਟਰ ਵਾਲੇ ਕਹਿੰਦੇ ਅਸੀਂ ਮਰਾਠੀ ਆ, ਮਰਾਠੀ ਬੋਲਣੀ ਹੈ। ਹੈ ਨਾਰਥ ਵਾਲੇ ਕਹਿੰਦੇ ਨੇ ਅਸੀਂ ਜਨਾਬ ਤਮਿਲ ਹੀ ਹਾਂ, ਤਮਿਲ ਬੋਲਣੀ ਹੈ। ਤੁਸੀਂ ਇਹ ਕਹਿੰਦੇ ਹਿੰਦੀ ਜਿਹੜੀ, ਹਿੰਦੀ ਤੇ ਜਨਾਬ ਹਿੰਦੀ ਤੇ ਜਨਾਬ ਪੈ ਗਿਆ ਉਹਨਾਂ ਨੇ। ਅਸਲ ਗੱਲ ਨਾ ਹਿੰਦੀ ਏ ਨਾ ਹਿੰਦੂ, ਰੌਲਾ ਤਕਲੀਫਾਂ ਤਕਲੀਫਾਂ ਸਿਰਫ ਇਹ ਨੇ ਕਿ ਜਨਾਬ ਤਕਲੀਫਾਂ ਇਹ ਨੇ ਕਿ ਸਾਡੇ ਜਨਾਬ ਆਪਣਾ ਜਿਹੜਾ ਕੀ ਕਹਿੰਦੇ ਨੇ ਉਹਨੂੰ, ਤਕਲੀਫਾਂ ਇਹ ਨੇ ਕਿ ਹਿੰਦੁਸਤਾਨ ਤੇ ਕਿਉਂ ਗੱਲ ਕਰ ਲਈ, ਅਸਲ ਰੌਲਾ ਇਹ ਹੈਗਾ। ਹੁਣ ਆ ਜਾਓ, ਇਹ ਤੁਹਾਨੂੰ ਮੈਂ ਦੱਸ ਦਿੱਤੀ, ਇਹ ਤੁਹਾਨੂੰ ਮੈਂ ਦੱਸ ਦਿੱਤੀ Canadian ਹੈ, ਇਹ ਜਿਹੜੀ Canadian Hindu foundation ਜਿਹੜੀ ਸੀ, ਇਹ ਸ਼ੁਰੂ ਦਿਨ ਤੋਂ ਲੋਕੀ ਕਹਿੰਦੇ ਸਨ ਕਿ ਇਹ ਏਜੰਟ ਹੈ, ਇਹ ਜਿਵੇਂ ਬਿਸ਼ਨੋਈ ਗੈਂਗ ਇੱਥੇ ਦੀ ਪ੍ਰੋਕਸੀ ਹੈ, ਐਵੇਂ ਇਹ ਵੀ ਪ੍ਰੋਕਸੀਆਂ ਨੇ, ਇਹ ਵੀ ਪ੍ਰੋਕਸੀਆਂ ਨੇ ਜਿਹੜੀਆਂ ਕਿ ਪੈਸੇ ਲੈ ਕੇ, ਫੰਡਿੰਗ ਲੈ ਕੇ ਹਿੰਦੁਸਤਾਨ ਦੇ ਕੋਲੋਂ ਇੱਥੇ ਉਹਦੀ ਲੌਬੀ ਕਰਦੀਆਂ ਨੇ। ਹੈਂ ਹਿੰਦੁਸਤਾਨ ਇਹ ਜਿਹੜੇ ਇਹ ਜਿਹੜੇ ਉਹ ਲੋਕ ਨੇ, ਉਹ ਲੋਕ ਨੇ। ਹੁਣ ਅੱਗੇ ਆ ਜਾਓ ਜੀ। ਸਭ ਤੋਂ ਪਹਿਲੇ ਤਕਲੀਫ ਸ਼ੁਰੂ ਹੋਈ, ਸਹਾਫੀ ਨੇ ਇੱਕ ਰੂਪਾ ਸੁਬਰਮਨੀਅਮ, ਹੈ ਰੂਪਾ ਸੁਬਰਮਨੀਅਮ। ਅੱਛਾ ਮੈਂ ਸ਼ੁਰੂ ਕੀਤਾ, ਇਹਨੇ ਜਨਾਬ ਆਪਣਾ ਇਹਨੇ ਟਵੀਟ ਕੀਤੀ, ਹੂੰ ਇਹਨੇ ਟਵੀਟ ਕੀਤਾ ਜਨਾਬ। ਹਾਂਜੀ, ਰੂਪਾ ਸਾਹਿਬਾ ਨੇ ਜਨਾਬ ਜਦੋਂ ਇਹ ਇੰਟਰਵਿਊ ਨਸ਼ਰ ਹੋਇਆ ਤੇ ਜਨਾਬ ਇਹਨਾਂ ਨੇ ਇੰਟਰਵਿਊ ਪੋਸਟ ਕੀਤਾ ਰੂਪਾ ਹੋਰੀ ਨੇ, ਤੇ ਲਿਖਦੀਆਂ ਨੇ, ਮੈਂ ਤੁਹਾਨੂੰ ਬਾਅਦ ਚ ਦੱਸਣਾ ਇਸ ਦਾ, ਰੂਪਾ ਦਾ ਵੀ ਰੂਪ ਰੇਖਾ ਤੁਹਾਡੇ ਸਾਹਮਣੇ ਮੈਂ ਪੂਰੀ ਤਰ੍ਹਾਂ ਰੱਖਾਂਗਾ। If you want to see what decades of political pandering pandering to a special interest group likes looks like and how it corrodes a country, read on. A week after October seventh, Gurpatwant Singh Pannun, a key Khalistani figure, released a video praising Hamas. ਹੈਂ ਇਹ ਲੋਕ ਜਿਹੜੇ ਨੇ, ਇਹ ਹਿੰਦੂ ਸਾਰੇ ਜਿਹੜੇ ਨੇ, ਇਹ ਇਜ਼ਰਾਈਲ ਵਾਲੇ ਨੇ। ਇਹ ਕਹਿੰਦੇ ਨੇ ਕਿ ਸਭ ਨੂੰ ਪੂਰੀ ਪੂਰੀ ਫਲਸਤੀਨੀ ਨੂੰ ਗੋਲੀ ਮਾਰ ਦੇਣੀ ਚਾਹੀਦੀ, ਫਲਸਤੀਨ ਨੂੰ ਨਾਸ ਮੁਕਾ ਦੇਣਾ ਚਾਹੀਦਾ। ਇਹ ਨੇਤਨਯਾਹੂ ਦੇ ਪਿੱਠੂ ਨੇ ਸਾਰੇ। ਇਸ ਵਾਸਤੇ ਗੁਰਪਤਵੰਤ ਸਿੰਘ ਪੰਨੂ ਹੋਰਾਂ ਨੇ ਜਿਹੜੀ ਗੱਲ ਕੀਤੀ ਸੀ ਕਿ ਫਲਸਤੀਨ ਨੂੰ ਉਹਨਾਂ ਦਾ ਰਾਈਟ ਮਿਲਣਾ ਚਾਹੀਦਾ, ਇਹ ਤਕਲੀਫ ਹੋਈ ਰੂਪਾ ਨੂੰ, ਸਵਾਲ ਲੈ ਕੇ ਆਈ ਨਾ। ਦੂਜਾ ਇਹਨੇ ਦੂਸਰਾ ਕਿਹਾ, ਉਸ ਤੋਂ ਬਾਅਦ ਕਹਿੰਦੀ ਹੈ ਕਿ ਜਨਾਬ ਇਹਨੇ ਗੁਰਪਤਵੰਤ ਸਿੰਘ ਪੰਨੂ ਹੋਰਾਂ ਨੇ ਏਅਰ ਇੰਡੀਆ ਚੱਲਣ ਦੀ ਵੀ ਬੰਦ ਕੀਤੀ ਸੀ, ਤੇ ਫਿਰ ਨਾਲ ਲੈ ਕੇ ਆ ਗਈ ਏਅਰ ਇੰਡੀਆ, ਉਹ ਜਿਹੜਾ ਇੱਕ ਸੌ ਬਿਆਸੀ ਦਾ ਜਿਹੜਾ ਬਲਾਸਟ ਸੀ ਉਹਨੂੰ। ਪਹਿਲੀ ਗੱਲ ਤੇ ਮੈਂ ਇੱਥੇ ਸਾਫ਼ ਕਰ ਦਵਾਂ ਕਿ ਜਿਹੜਾ ਬੰਦਾ ਹਮਾਸ ਦੇ ਨਾਲ ਜਾਂ ਜਿਹੜਾ ਬੰਦਾ ਫਿਲਸਤੀਨ ਦੇ, ਦੇ ਨਾਲ ਨਹੀਂ ਖਲੋਤਾ, ਉਹ ਦੁਨੀਆ 'ਚ ਜਿਹੜਾ ਨਾ ਆਪਣਾ ਇਨਸਾਨ ਕਹਿਲਾਣ ਦੇ ਲਾਇਕ ਨਹੀਂ। ਉਹ ਸਿਰਫ ਕਠੋਰ ਦਿਲ ਹਿੰਦੂ ਹੋ ਸਕਦਾ, ਹਿੰਦੂਤਵਾ ਹੋ ਸਕਦਾ, ਜਿਹੜਾ ਕਿ ਕਸ਼ਮੀਰ ਦੇ ਵਿੱਚ ਲੋਕਾਂ ਨੂੰ ਜ਼ਿਬਾ ਕਰਦਾ, ਮਾਰਦਾ ਨਿਹੱਥਿਆਂ ਨੂੰ, ਤੇ ਨਾਲੇ ਉਹ ਜਿਹੜਾ ਫਲਸਤੀਨ ਦੇ ਵਿੱਚ ਲੋਕਾਂ ਨੂੰ ਮਾਰਨ ਦੇ ਵਾਲਿਆਂ ਦੀ ਹਮਾਇਤ ਕਰਦਾ। ਇਹ ਸਿਰਫ ਉਹ ਲੋਕ ਹੋ ਸਕਦੇ ਨੇ। ਬਾਕੀ ਰਹੀ ਗੱਲ ਏਅਰ ਇੰਡੀਆ ਇੱਕ ਸੌ ਬਿਆਸੀ ਦੀ, ਮੈਂ ਇਸ ਰੂਪਾ ਸੁਬਰਮਨੀਅਮ ਨੂੰ ਦੱਸ ਦਿਆਂ, ਰੂਪਾ ਸੁਬਰਮਨੀਅਮ ਨੂੰ ਦੱਸ ਦਿਆਂ ਕਿ ਏਅਰ ਇੰਡੀਆ ਦਾ ਜਿਹੜਾ ਹੈ ਸੀ, ਜਿਹੜਾ ਆਪਣਾ ਜਿਹੜਾ ਏਅਰ ਇੰਡੀਆ ਦਾ ਕ੍ਰੈਸ਼ ਹੋਇਆ, ਉਹਦੇ ਵਿੱਚ ਉਹਦੇ ਵਿੱਚ ਕਿਸੇ ਵੀ ਸਿੰਘ ਦਾ, ਕਿਸੇ ਵੀ ਜਿਹੜਾ ਸੀ Sikh ਦਾ ਹੱਥ ਨਹੀਂ ਸੀ। ਉਹ ਤੁਹਾਡੇ ਉਹ ਤੁਹਾਡੇ ਜਿਹੜੇ ਸੁਰਿੰਦਰ ਮਲਕ ਉੱਥੇ ਦੇ ਉਸ ਟਾਈਮ ਵੇਲੇ ਜਿਹੜੇ ਜਿਹੜੇ ਆਪਣਾ ਹਾਈ ਕਮਿਸ਼ਨਰ ਸੀ, ਉਹਦਾ ਹੱਥ ਹੈ, ਉਹਨਾਂ ਨੇ ਸਾਰਾ ਕੁਝ ਕਰਵਾਇਆ। ਦੋ million dollar State Bank of India ਨੇ ਟ੍ਰਾਂਸਫਰ ਕੀਤੇ ਇੱਕ ਰਿਪੂ ਦਮਨ ਮਲਕ ਨਾਮ ਦੇ ਬੰਦੇ ਨੂੰ। ਇਹ ਪੈਸੇ ਜਿਹੜੇ ਉਹਨੇ ਖੜ ਕੇ ਉੱਥੇ ਜਿਹੜਾ ਸੀ ਇਹ ਜਿਹੜਾ ਸੀ ਏਅਰ ਕ੍ਰੈਸ਼ ਦਾ ਬੰਦੋਬਸਤ ਕਰਵਾਇਆ। ਤਾਰੀਖਾਂ ਪੜ੍ਹ ਲੈਣਾ, ਝੂਠ ਫਿਰ ਬੋਲਣਾ। ਅੱਛਾ ਖੈਰ, ਹੁਣ ਇਹ ਸਾਡਾ ਮੌਜ਼ੂ ਨਹੀਂ, ਮੇਰਾ ਮੌਜ਼ੂ ਹੈ ਕਿ ਮੈਂ ਅੱਛਾ ਮੈਂ ਪੁੱਛਿਆ, ਮੈਂ ਕਿ ਜੀ ਰੂਪਾ ਦੇਖਿਆ ਜੀ, ਰੂਪਾ ਹੈ ਕੌਣ? ਰੂਪਾ ਨੇ ਜਨਾਬ ਵਿੱਚ ਲਿਖਿਆ ਸੀ ਕਿ ਦੀ ਰਾਈਟਰ ਆਫ ਐਫ ਪੀ, ਠੀਕ ਹੈ ਜੀ, ਦ ਰਾਈਟਰ ਆਫ ਐਫ ਪੀ। ਅੱਛਾ, ਮੈਂ ਸਮਝਿਆ ਪਹਿਲੇ ਪਤਾ ਨਹੀਂ ਕੋਈ ਇਹ ਫੋਰਨ ਪਾਲਿਸੀ ਦੇ ਰਾਈਟਰ। ਮੈਂ ਕਿਹਾ ਯਾਰ ਇੰਨੀ ਵੱਡੀ ਐਡੇ ਵੱਡੇ ਫੋਰਨ ਪਾਲਿਸੀ ਮੈਗਜ਼ੀਨ ਦੇ ਰਾਈਟਰ ਜਿਹੜੀ ਉਹ ਇੰਨੀ ਛੋਟੀ ਸੋਚਦੀ, ਜਿਹੜੀ ਛੋਟੀ ਗੱਲ ਨਹੀਂ ਕਰ ਸਕਦੀ ਇਹ ਜ਼ਾਤੀ ਤੌਰ ਤੇ। ਇਹ ਤੇ ਲੱਗਦਾ ਜਿਵੇਂ ਕੋਈ ਪਰਸਨਲ ਤਕਲੀਫ ਹੋਈ ਹੈ ਆਪਣਾ Gurpatwant Singh Pannun ਹੋਰਾਂ ਦੇ ਇੰਟਰਵਿਊ ਦੀ ਇਹਨੂੰ ਕੋਈ ਪਰਮ ਪੰਨੂ ਨੇ ਖੁਦ ਕੋਈ ਜ਼ਾਤੀ ਤੌਰ ਤੇ ਇਹਨੂੰ ਰੂਪਾ ਨੂੰ ਕੋਈ ਮੁਖਾਤਬ ਕਰਕੇ ਕਹਿ ਦਿੱਤਾ ਹੈ, ਜਿਹੜਾ ਉਹਨੂੰ ਹਿੰਦੂ ਫੋਬਿਕ ਔਰ ਪਤਾ ਨਹੀਂ ਕੀ ਕੀ ਬਕਵਾਸ ਸ਼ੁਰੂ ਕਰ ਦਿੱਤਾ। ਮੈਂ ਕਿਹਾ ਐਫਪੀ ਦੀ ਰਿਪੋਰਟਰ ਹੋਵੇ ਤੇ ਇਹ ਗੱਲ ਨਹੀਂ ਕਰ ਸਕਦੀ। ਮੈਂ ਜਦੋਂ ਐਫਪੀ ਤੇ ਕਲਿੱਕ ਕੀਤਾ ਤਾਂ ਪਤਾ ਲੱਗਾ ਵੀ ਦਾ ਫ੍ਰੀ ਪ੍ਰੈਸ, ਇਹ ਜਨਾਬ ਕੋਈ ਫ੍ਰੀ ਪ੍ਰੈਸ ਦੇ ਉੱਤੇ ਲਿਖਦੀਆਂ ਨੇ, ਠੀਕ ਹੈ ਜੀ, honest, independent and fearless free, ਮਤਲਬ ਇਹ ਫ੍ਰੀ ਪ੍ਰੈਸ ਨਾਲ ਲਿਖਦੀਆਂ ਨੇ, ਆਪਣੇ ਵਾਸਤੇ ਫ੍ਰੀ ਪ੍ਰੈਸ ਮੰਗਦੀਆਂ ਨੇ, ਲੇਕਿਨ Canada ਦੇ ਟੀਵੀ ਨੂੰ ਕਹਿੰਦੇ ਕਿ ਤੁਸੀਂ ਜਿਹੜਾ ਆਪਣਾ ਇਸ ਤਰ੍ਹਾਂ ਲੋਕਾਂ ਨੂੰ ਫ੍ਰੀ ਪ੍ਰੈਸ ਨਾ ਹੋਵੋ। ਇਹ ਬੇਸ਼ਰਮੀ ਦੀ ਇੰਤਹਾ ਹੈ ਕਿ ਜਿਹੜਾ ਇਨਸਾਨ ਆਪਣੇ ਵਾਸਤੇ ਆਜ਼ਾਦੀ ਮੰਗਦਾ ਹੈ, ਬਸ ਦੂਸਰੇ ਦੀ ਆਜ਼ਾਦੀ ਦੇ ਉੱਤੇ ਇਸ ਤਰ੍ਹਾਂ ਦੇ ਕਮੈਂਟ ਕਰਦਾ ਹੈ। ਇਹ ਮੁਨਾਫਕਤ ਹੈ, ਇਹ ਦਮੂਹਾ ਦਮੂਹਾਪਨ ਹੈ। ਇਹ ਇਸ ਵਾਸਤੇ ਜਿਹੜੇ ਜਿਹੜੇ ਅਦਾਰੇ ਲਈ ਕੰਮ ਕਰਦੀਆਂ ਨੇ, ਉਹਦੇ ਉਹਦੀ ਉਹਦੀ ਇਹ ਹਾਲਤ ਹੈ ਇਹਨਾਂ ਦੀ ਹੈ। ਉਹਨੂੰ ਕਹਿੰਦੇ ਨੇ ਤੁਸੀਂ ਜਨਾਬ ਉੱਥੇ ਜਿਹੜਾ ਆਪਣਾ ਉੱਥੇ ਇੱਕ ਤੁਸੀਂ ਪੰਨੂ ਨੂੰ ਇੰਟਰਵਿਊ ਨਾ ਲਵੋ। ਉਸ ਤੋਂ ਬਾਅਦ ਦੇਖੋ, ਇਸ ਕਦਰ ਘਟੀਆ ਕਿਰਦਾਰ ਹੈ ਰੂਪਾ ਦਾ, ਇਹ ਰੂਪਾ ਦਾ ਇਸ ਕਦਰ ਘਟੀਆ ਕਿਰਦਾਰ ਹੈ ਕਿ ਸਿਰਫ Canada ਦੇ ਟੀਵੀ ਨੂੰ ਨਹੀਂ ਆਖਿਆ, ਟੀਵੀ ਨੂੰ ਨਹੀਂ ਆਖਿਆ, ਪੂਰੇ ਸਿੰਘਾਂ ਦੀ ਇੱਕ ਪੂਰੀ ਕਮਿਊਨਿਟੀ ਨੂੰ ਜਿਹੜਾ ਸੀ ਕਮਿਊਨਿਟੀ ਵਾਸਤੇ ਡੈਰੋਗੇਟਰੀ ਵਰਡ ਲੈ ਕੇ ਆਈ। ਇਹ ਫ੍ਰੀ ਪ੍ਰੈਸ ਦੀ ਗੱਲ ਕਰਦੀ, ਇਹ ਫ੍ਰੀ ਪ੍ਰੈਸ ਦੀ ਗੱਲ ਕਰਦੀ, ਪਰ ਅੰਦਰੋਂ ਉਬਾਲੇ ਖਾ ਰਿਹਾ ਇਹਨਾਂ ਦਾ ਖੂਨ। ਇਹਨਾਂ ਨੂੰ ਸਮਝ ਨਹੀਂ ਆ ਰਹੀ ਕਿਸ ਤਰ੍ਹਾਂ ਆਪਣੇ ਆਪ ਨੂੰ ਸੀਨੇ ਪਿੱਟੀਏ। ਇਹ ਆਪਣੇ ਵਾਲ ਪੁੱਟਣ ਤੇ ਆਏ ਨੇ। ਇਹ ਪਾਗਲ ਹੋ ਜਾਣੇ ਸਾਰੇ ਹਿੰਦੂ ਜਿਹੜੇ, ਚਾਹੇ ਉਹ Canada ਦੇ ਹੋਣ, ਚਾਹੇ ਦਿੱਲੀ ਦੇ ਹੋਣ, ਚਾਹੇ ਜਿੱਥੇ ਦੇ ਮਰਜ਼ੀ ਹੋਣ। ਇੰਨੀ ਜ਼ਿਆਦਾ ਦੂਰ ਤੱਕ ਜਿਹੜਾ ਆਪਣਾ ਨੱਥ ਪਾਈ ਹੈ ਖਾਲਿਸਤਾਨ ਦੇ ਰੈਫਰੈਂਡਮ ਨੇ। ਇਹ ਜਿਹੜੇ ਲੋਕ ਠੰਡ ਵਿੱਚ ਨਿਕਲੇ ਨੇ, ਉਹਨਾਂ ਨੇ ਪੂਰੀ ਦੁਨੀਆ ਨੂੰ ਦੱਸ ਦਿੱਤਾ, ਦੱਸ ਦਿੱਤਾ ਕਿ ਸਟਰਗਲ ਇਸ ਤਰ੍ਹਾਂ ਕਰੀਦੀ ਏ, ਆਜ਼ਾਦੀ ਦੀ ਸਟਰਗਲ ਇਸ ਤਰ੍ਹਾਂ ਕਰੀਦੀ ਏ। ਇਹ Sikhs for Justice ਸੈਲੂਟ ਕਰਨ ਦੇ ਕਾਬਲ ਹੈ, ਜਿਨ੍ਹਾਂ ਨੇ ਇਸ ਤਰ੍ਹਾਂ ਦੇ ਸਾਰੇ ਹਿੰਦੂ ਜਿਹੜੇ ਨੇ ਤਵੇ ਤੇ ਬਿਠਾ ਦਿੱਤੇ ਨੇ।
Narendra Modi ਨੇ ਸਿਰ ਗੁਰੂ ਤੇਜ ਬਹਾਦਰ ਸਿੰਘ ਦੀ ਇੱਕ ਆਪਣਾ ਉਹਨਾਂ ਦੀ ਇੱਕ ਤਕਰੀਬ ਕੀਤੀ, ਦੱਸਿਆ ਹੈ, ਮੁਨਾਫਕਤ ਕੀਤੀ, ਡਰਾਮੇਬਾਜ਼ੀ ਕੀਤੀ ਕਿ ਜਨਾਬ ਮੈਂ ਸਿੱਖਾਂ ਦਾ ਬੜਾ ਆਉਂਦਿਆ ਹੈ। ਉਹ ਭੁੱਲ ਗਿਆ ਜਿਹੜਾ ਹਿੰਦੂ ਹਿੰਦੁਸਤਾਨੀ ਸਟੇਟ ਨੇ ਜਿਹੜਾ ਡੇਢ ਲੱਖ Sikh ਨੌਜਵਾਨ ਕਤਲ ਕੀਤਾ, ਜਿਹੜੇ ਜਿਹੜੇ ਤੀਹ ਹਜ਼ਾਰ ਇੰਦਰਾ ਗਾਂਧੀ ਦੀ ਮਰਨ ਦੇ ਉੱਤੇ Sikh ਮਾਰੇ, ਜਿਹੜੇ ਦਸ ਹਜ਼ਾਰ ਗੁਰਦੁਆਰੇ ਸਾੜੇ, ਜਿਹੜੇ ਮਿਲੀਅਨਸ ਆਫ ਲੋਕਾਂ ਨੂੰ ਡਿਸਪਲੇਸ ਹੋਣਾ ਪਿਆ, ਉਹ ਭੁੱਲ ਗਿਆ। ਲੇਕਿਨ ਚੂੰਕਿ ਵੀਡੀਓ ਬਣਾ ਕੇ ਸਜਦੇ ਕਰਦੇ ਦੀ, ਪੋਸਟ ਕਰਨੀ, ਮੱਥਾ ਟੇਕਦੇ ਦੀ, ਉਹਨੂੰ ਲੈ ਕੇ ਆ ਗਈ ਰੂਪਾ। ਵਰਡ ਇਸਤੇਮਾਲ ਦੇਖੋ ਕਿਹੜਾ ਕੀਤਾ, ਦਾ ਕਲੋਨਿਸਤਾਨੀ ਇਸ਼ੂ, ਯਾਨੀ ਖਾਲਿਸਤਾਨੀ ਨੂੰ ਕਲੋਨਿਸਤਾਨੀ। ਬੇਸ਼ਰਮ, ਡੁੱਬ ਕੇ ਮਰ ਜਾਣਾ ਚਾਹੀਦਾ ਇਸ ਤਰ੍ਹਾਂ ਦੇ ਜਰਨਲਿਸਟਾਂ ਨੂੰ, ਜਿਹਨਾਂ ਨੂੰ ਕਮ ਸੇ ਕਮ ਲਫ਼ਜ਼ਾਂ ਦੀ ਮਰਿਆਦਾ ਦਾ ਵੀ ਨਹੀਂ ਪਤਾ, ਕਿਹੜਾ ਸ਼ਬਦ ਕਿੱਥੇ ਵਰਤਣਾ ਇਹਨਾਂ ਲੋਕਾਂ ਨੇ। ਇਹਨਾਂ ਲੋਕਾਂ ਨੂੰ ਕੋਈ ਬੰਦਾ ਕਹੇ ਕਿ ਇਹ ਹਿੰਦੂਤਵਾ ਕਰਦੇ ਨੇ, ਆਰਐਸਐਸ ਦੇ ਭਗਤ ਔਰ ਸੰਗੀ ਨੇ, ਉਦੋਂ ਉਹਨਾਂ ਨੂੰ ਤਕਲੀਫ ਹੁੰਦੀ। ਇਹ ਸਭ ਸੰਘ ਪਰਿਵਾਰ ਦਾ ਹਿੱਸਾ ਨੇ। ਇਹ ਸਾਰੇ ਜਿੰਨੇ ਇਸ ਤਰ੍ਹਾਂ ਦੇ ਜਰਨਲਿਸਟ ਨੇ, ਸਭ ਸੰਘ ਪਰਿਵਾਰ ਦਾ ਹਿੱਸਾ ਨੇ। ਮੇਰਾ ਜਰਨਲਿਸਟਾਂ ਦਾ, ਇੰਡੀਅਨ ਜਰਨਲਿਸਟਾਂ ਦਾ ਬੜਾ ਪੁਰਾਣਾ ਵਾਸਤਾ ਹੈ, ਬੜਾ ਪੁਰਾਣਾ ਵਾਹ ਪਿਆ। ਮੈਂ ਬੜਾ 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 ਕਠੋਰ, ਬੜਾ ਬੜਾ ਹਿੰਦੂ, ਬੜਾ ਬੜਾ ਹਿੰਦੂਤਵਾ ਦਾ ਤਰਜਮਾਨ ਜਰਨਲਿਸਟ ਦੇਖਿਆ ਹਿੰਦੁਸਤਾਨ ਦਾ, ਇੰਡੀਆ ਦਾ। ਮੈਂ ਦਸ ਪੰਦਰਾਂ ਸਾਲ ਤੋਂ ਉਹਨਾਂ ਦਾ ਵਾਹ ਪਿਆ। ਤੁਸੀਂ ਸਭ ਤੋਂ ਵੱਡਾ ਜਿਹੜਾ ਤੁਸੀਂ ਕਹਿ ਲਓ ਕਿ ਜਿਹੜਾ ਭਗਤ ਹੈ ਜਾਂ ਕਠੋਰ ਜਿਹੜਾ ਹਿੰਦੂਤਵਾ ਦਾ ਜਰਨਲਿਸਟ ਹੈ, ਤੁਸੀਂ ਕਹਿੰਦੇ ਅਰਨਬ ਗੋਸਵਾਮੀ ਹੈ। ਮੈਂ ਉਹਦੇ ਨਾਲ ਵੀ, ਉਹ ਵੀ ਜਿਹੜਾ ਸਿਰਫ ਟੀਵੀ ਦੀ ਸਕਰੀਨ ਦੇ ਉੱਤੇ ਆ ਕੇ ਇਸ ਤਰ੍ਹਾਂ ਦੀਆਂ ਹਰਕਤਾਂ ਕਰਦਾ, ਜ਼ਾਤੀ ਤੌਰ ਦੇ ਉੱਤੇ ਉਹਨੂੰ ਇੰਨੀ ਤਕਲੀਫ ਹਿੰਦੂਆਂ ਦੀ ਜੇ ਹਿੰਦੁਸਤਾਨ ਦੀ ਘੱਟ ਹੈ, ਪਰ ਇਹ ਜਿਹੜੀ ਰੂਪਾ ਸੁਬਰਮਨੀਅਮ ਉਹ ਤੋਂ ਵੀ ਦੋ ਕਦਮ ਅੱਗੇ ਮੈਨੂੰ ਨਜ਼ਰ ਆਈ। ਇਹਦੇ ਅੰਦਰ ਜਿਹੜੀ Canada 'ਚ ਬੈਠ ਕੇ Canada ਦੀ ਗੱਲ ਨਹੀਂ ਕਰਦੀ, Canada ਦੀ ਸਿਟੀਜ਼ਨ ਹੈ, Canada ਦੀ ਸ਼ਹਿਰੀਅਤ ਲੈ ਕੇ, Canada ਦੀ ਖਾਂਦੀ, Canada 'ਚੋਂ ਕਮਾਉਂਦੀ, ਗੱਲ ਹਿੰਦੁਸਤਾਨ ਦੀ ਕਰਨੀ। ਖਾਣਾ, ਕਮਾਣਾ, ਰਹਿਣਾ, ਪਾਉਣਾ Canada ਦਾ ਤੇ ਗੱਲਾਂ ਕਰਨੀਆਂ ਹਿੰਦੂ ਹਿੰਦੁਸਤਾਨ ਦੀਆਂ, ਏਡੀ ਬੇਸ਼ਰਮੀ ਹੈ। The Khalistani issue which continues to find oxygen in Canada. ਤੁਸੀਂ ਮਾਰਦੇ ਹੋ, ਨਾ ਦਿਓ ਆਕਸੀਜਨ ਹੈ, ਹਿੰਦੂਤਵਾ ਨੂੰ ਆਕਸੀਜਨ ਮਿਲੇ Canada ਚੋਂ। ਤੁਹਾਡੇ ਵਰਗੇ ਲੋਕ ਬੈਠ ਕੇ ਤੇ ਫ੍ਰੀ ਪ੍ਰੈਸ ਤੇ ਫ੍ਰੀ ਪ੍ਰਚਾਰ ਕਰਨ ਹਿੰਦੂਆਂ ਦਾ, ਹਿੰਦੁਸਤਾਨੀਆਂ ਦਾ, ਹਿੰਦੂਤਵਾ ਦਾ, ਆਰਐਸਐਸ ਦਾ, ਐਕਸਟ੍ਰੀਮਿਜ਼ਮ ਦਾ, ਮਹਾਭਾਰਤ ਦਾ ਹੈ, ਅਖੰਡ ਭਾਰਤ ਦੇ ਪਾਠ ਪੜੋ ਤੁਸੀਂ ਇੱਥੇ ਬੈਠ ਕੇ Canada ਦੇ ਵਿੱਚ, ਹੋਰ ਕੋਈ ਨਾ ਕਰੇ। ਏਡੀ ਘਟੀਆ, ਏਡੀ ਘਟੀਆ ਸੋਚ, ਏਡੀ ਮੁਨਾਫਕਤ ਵਾਲੀ ਸੋਚ, ਇਹ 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 ਬਕਵਾਸਾਤ ਦੇਖੋ ਕਰਦੇ ਨੇ ਹੈ। ਉਸ ਤੋਂ ਬਾਅਦ ਏਡੀ ਸ਼ਰਮਿੰਦਗੀ, ਏਡੀ ਤਕਲੀਫ, ਬੇਬਸੀ ਦੇਖੋ ਕਿ ਇੱਕ ਪੋਸਟ ਜਗਦੀਪ ਸਿੰਘ ਨੇ ਕੀਤੀ ਆਪਣੇ ਭਾਈ ਨੇ ਕਿ ਜਨਾਬ ਦੇਖੋ, ਠੀਕ ਹੈ, "Despite freezing cold, Ottawa saw massive turnout of Khalistan referendum voting." Video post ਕੀਤੀ, ਬਕਾਇਦਾ ਬਰਫਬਾਰੀ ਹੋ ਰਹੀ ਹੈ, ਸਨੋਫਾਲ ਹੋ ਰਹੀ ਹੈ, ਉਹਨੂੰ ਟੈਗ ਕਰਕੇ ਕਹਿ ਰਹੀ ਹੈ, "It really was not that cold today. What a clown show."
ਇਹ ਆਪ ਬਾਂਦਰੀ ਏ, ਆਪ ਕਲਾਊਨ ਨੇ ਸਾਰੇ, ਆਪ ਜੋਕਰਾਂ ਦਾ ਬੰਚ ਹੈਗਾ ਜਿਹੜੇ ਬਕਵਾਸ ਕਰਦੇ ਨੇ ਬੈਠ ਕੇ ਇੱਥੇ। ਆਪਣੇ ਵਾਸਤੇ ਆਜ਼ਾਦੀਆਂ ਮੰਗਦੇ ਨੇ, ਆਪਣੇ ਵਾਸਤੇ ਬੋਲਣ ਦੀ ਆਜ਼ਾਦੀ ਮੰਗਦੇ ਨੇ, ਆਪਣੇ ਵਾਸਤੇ ਆਪਣੇ ਵਾਸਤੇ ਰਾਈਟਸ ਮੰਗਦੇ ਨੇ, ਲੇਕਿਨ ਦੂਸਰਿਆਂ ਦੀ ਆਜ਼ਾਦੀਆਂ ਉੱਤੇ ਉਂਗਲਾਂ ਉਠਾਉਂਦੇ ਨੇ, ਦੂਸਰਿਆਂ ਦੇ ਰਾਈਟਸ ਉੱਤੇ ਉਂਗਲੀਆਂ ਉਠਾਉਂਦੇ ਨੇ। ਇਸ ਤਰ੍ਹਾਂ ਦੇ ਲੋਕ ਮੁਨਾਫਕ ਹੁੰਦੇ, ਮੁਨਾਫਕ। ਠੀਕ ਹੈ ਜੀ। ਇੱਕ ਹੋਰ ਤਕਲੀਫ ਹੋਈ ਜਦੋਂ ਕਿ ਲੋਕ ਇੱਕ ਹੋਰ ਤਸਵੀਰ ਫੁਟੇਜ ਪੋਸਟ ਕੀਤੀ ਕਿਸੇ ਨੇ ਹੈ, "This explain why when I saw at the mall earlier, I felt like I was a mall in Amritsar." ਤੇ ਫਿਰ ਕੀ ਹੋਇਆ ਜੀ? ਹੈ ਹਿੰਦੂਆਂ ਨੂੰ ਜਿਹੜਾ ਨਾ ਉਹ ਹਿੰਦੂ ਅਗਰ ਸਾਰੇ ਜਿਹੜੇ ਨੇ ਉਹ ਕ- ਆਪਣਾ ਯੂਕੇ ਦੇ ਵਿੱਚ ਆਪਣਾ ਪੂਰਾ ਸਾਊਥ ਹਾਲ ਜਿਹੜਾ ਨਾ ਬੁੱਕ ਕਰਕੇ ਬਹਿ ਜਾਣ ਤੇ ਉਹ ਠੀਕ ਹੈ। ਹੈ ਉੱਥੇ ਤੁਹਾਡੀ ਜਨਾਬ ਬੰਦੇ ਕਿ ਸਾਡੀ ਆਪਣੀ ਕਮਿਊਨਿਟੀ ਰਹਿੰਦੀ ਹੈ। ਤੇ Canada ਦੇ ਵਿੱਚ ਅਗਰ ਓਟਵਾ ਦੇ ਵਿੱਚ ਜਿਹੜੇ ਸਿੰਘ ਇਕੱਠੇ ਹੋ ਜਾਣ ਤਾਂ ਤੈਨੂੰ ਲੱਗੇ ਕਿ ਅੰਮ੍ਰਿਤਸਰ ਦੇ ਮਾਲ ਚ ਆ ਗਈ ਹੈ। ਬੇਸ਼ਰਮੀ ਦੀ ਗੱਲ ਹੈ, ਬੇਸ਼ਰਮੀ ਦੀ ਗੱਲ। ਇਹ ਇਹ ਇਹਨਾਂ ਦੇ ਦੋ ਦੋ ਚਿਹਰੇ ਨੇ ਜਿਹੜੇ ਮੈਂ ਕਿਹਾ ਤੁਹਾਡੇ ਸਾਹਮਣੇ ਰੱਖਾਂ। ਇਹ ਰੂਪਾ ਸੁਬਰਮਨੀਅਮ ਜੈਸੀਆਂ ਔਰਤਾਂ ਜਿਹੜੀਆਂ ਨੇ, ਜਿਹੜੇ ਇਸ ਤਰ੍ਹਾਂ ਦੇ ਸਹਾਫੀ ਨੇ, ਇਹ ਇਹ ਬੇਸ਼ਰਮ ਟੋਲਾ ਹੈਗਾ। ਇਹਨਾਂ ਦੇ ਇਹਨਾਂ ਦੇ ਗੁਰਪਤਵੰਤ ਸਿੰਘ ਪੰਨੂ ਹੋਰਾਂ ਨੇ ਜਿਹੜਾ ਇੰਟਰਵਿਊ ਦੇ ਕੇ ਸਹੀ ਸਾੜਾ ਲਾਇਆ ਇਹਨਾਂ ਨੂੰ, ਸਹੀ ਇਹਨਾਂ ਦੀ ਪੂਛਲ ਤੇ ਪੈਰ ਰੱਖਿਆ। ਇਹ ਆਪਣੀ ਪੂਛਲ ਮੂੰਹ ਤੇ ਲੈ ਕੇ ਘੁੰਮਦੇ ਰਹਿਣਗੇ। ਇਹ ਉਹ ਜਾਨਵਰ ਨੇ। ਹੈ ਸਟਾਫ ਰਾਈਟਰ ਦੀ ਐਫ ਪੀ ਹੈ ਏਡੀ ਤੂੰ ਜਨਾਬ ਉੱਥੇ। ਇਹ ਇਹ ਉਹ ਲੋਕ ਨੇ, ਇਹ ਰੂਪਾ ਸੁਬਰਮਨਿਅਮ ਜੈਸੇ ਉਹ ਲੋਕ ਨੇ ਜਿਹੜੇ ਲਿਬਰਲਿਜ਼ਮ ਦਾ ਲਿਬਾਦਾ ਪਾ ਕੇ ਤੇ ਆਪਣੇ ਆਪ ਨੂੰ ਲੈਫਟਿਸਟ ਸ਼ੋਅ ਕਰਦੇ ਨੇ, ਪਰ ਅੰਦਰੋਂ ਜਿਹੜੇ ਇਹ ਐਕਸਟ੍ਰੀਮ ਰਾਈਟਿਸਟ ਹੁੰਦੇ ਨੇ, ਐਕਸਟ੍ਰੀਮ ਇੰਤਹਾ ਪਸੰਦ, ਇੰਤਹਾ ਪਸੰਦ ਟੈਰਰਿਸਟ ਤੱਕ ਹੁੰਦੇ ਨੇ ਇਹ ਲੋਕ ਅੰਦਰੋਂ। ਇਹ ਐਕਸਟ੍ਰੀਮ ਹਿੰਦੂਤਵਾ ਦੇ ਲੋਕ ਨੇ ਸਾਰੇ। ਇਹ ਝੂਠ ਬੋਲਦੇ ਨੇ ਉੱਤੇ। ਇਹ ਓਟਵਾ 'ਚ ਰਹਿੰਦੀ ਹੈ, Canada 'ਚ ਰਹਿੰਦੀ ਹੈ, ਆਪਣੇ ਵਾਸਤੇ ਸਾਰੀਆਂ ਆਜ਼ਾਦੀਆਂ ਭਾਲਦੀ ਹੈ, ਪਰ ਕਿਸੇ ਹੋਰ ਦੀ ਜਿਹੜੀ ਆਜ਼ਾਦੀ ਹੈ ਉਹਨੂੰ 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 ਇਹ ਲੱਗਦਾ ਕਿ ਇਹ ਜਿਹੜਾ ਇਹ ਗਲਤ ਕੰਮ ਕਰ ਰਿਹਾ। ਮੈਂ ਕਿਹਾ ਸਾਡੇ ਸਾਹਮਣੇ ਜਰਾ ਪੰਨੂ ਸਾਹਿਬ ਨੇ ਜਿਹੜੀ ਇਹਨਾਂ ਦੇ ਪੂਛਲ ਤੇ ਪੈਰ ਰੱਖਿਆ, ਜਰਾ ਮੈਂ ਵੀ ਦੱਸਾਂ ਕਿ ਇਹ ਜਿਹੜੀਆਂ ਇਹ ਰੂਪਾ ਸੁਬਰਮਨੀਅਮ ਜਿਹੜੀਆਂ ਨੇ, ਇਹਨਾਂ ਨੂੰ ਕੀ ਤਕਲੀਫ ਹੈ। Canada ਦੇ ਜਨਾਬ ਟੀਵੀ ਕੋਲੋਂ ਮੰਗ ਕਰ, ਤੁਸੀਂ ਇਹਨਾਂ ਨੂੰ ਕਿਉਂ ਸਪੇਸ ਦਿੱਤੀ? ਇਹਨੂੰ ਬਿਠਾਓ, ਇਸ ਚੜੇਲ ਨੂੰ ਲਿਆ ਕੇ ਉੱਤੇ ਟੀਵੀ ਤੇ ਇਹਦੇ ਇੰਟਰਵਿਊ ਲਵੋ। ਇਹ ਸਿੱਖਾਂ ਦੇ ਖਿਲਾਫ ਗੱਲ ਕਰੇ ਤੇ ਫਿਰ ਠੀਕ ਹੈ, ਇਹ Punjab ਦੇ ਖਿਲਾਫ ਗੱਲ ਕਰੇ ਫਿਰ ਠੀਕ ਹੈ, ਫਿਰ Canada ਦਾ ਜਿਹੜਾ ਟੀਵੀ ਜਾਇਜ਼ ਕੰਮ ਕਰੇਗਾ। ਫ੍ਰੀ ਪ੍ਰੈਸ ਦੇ ਉੱਤੇ ਰਾਈਟਰ ਇਹ ਵੱਡੀ ਦੋ ਨੰਬਰ ਸਹਾਫੀ ਸਾਰੇ। ਇਜਾਜ਼ਤ ਦਿਓ, ਧੰਨਵਾਦ।